ਬੇਗਮਪੁਰਾ ਸਹਰ ਕੋ ਨਾਉ, ਦੁਖ ਅੰਧੋ ਨਹੀਂ ਤੈ ਠਾਉ। ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਅਬ ਮੋਏ ਖੂਬ ਵਤਨ ਗਏ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। Rahaao! Kayam dayam sada patisahi, Dom na sem ek so ahi। Aabadan sada masahur, Uhan gani baseh mamur। Teo teo sail kare ਜਿਉ ਭਾਵੈ, ਮਹਿਰਮ ਮਹਿਲ ਨਾ ਕੋ ਅਟਕਾਵੈ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ।
ਧੰਨ ਧੰਨ ਸਾਹਿਬ ਜਗਤ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਪ੍ਰਭੂ ਦਾ ਸਿਮਰਨ ਕਰਕੇ ਉਸ ਨਾਲ ਇੱਕਮਿਕ ਹੋ ਕੇ ਬੇਗਮਪੁਰੇ ਸ਼ਹਿਰ ਦੇ ਵਸਨੀਕ ਬਣਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜਦੋਂ ਇਹ ਜੀਵ ਗੁਰੂ ਤੋਂ ਸ਼ਬਦ ਲੈ ਕੇ ਉਸ ਦੀ ਕਮਾਈ ਕਰਦਾ ਹੈ ਔਰ ਆਪਣੇ ਅੰਦਰ ਵੜਦਾ ਹੈ, ਪਰਮੇਸ਼ਰ ਦੇ ਅੰਦਰੋਂ ਖੋਜ ਕਰਦਾ ਹੈ, ਫਿਰ ਇਹ ਜੀਵ ਪਰਮਾਤਮਾ ਨਾਲ ਇੱਕਮਿਕ ਹੋ ਜਾਂਦਾ ਹੈ ਔਰ ਪ੍ਰਭੂ ਦੇ ਨਿੱਜ ਘਰ ਬੇਗਮਪੁਰੇ ਸ਼ਹਿਰ ਦਾ ਵਸਨੀਕ ਬਣ ਜਾਂਦਾ ਹੈ, ਜਿੱਥੇ ਕੋਈ ਗਮ ਨਹੀਂ ਹੈ, ਜਿੱਥੇ ਆਨੰਦ ਹੀ ਆਨੰਦ ਹੈ। ਸਤਿਗੁਰੂ ਮਹਾਰਾਜ ਜੀ ਸਭ ਜੀਵਾਂ ਨੂੰ ਉਸ ਬੇਗਮਪੁਰੇ ਸ਼ਹਿਰ ਦੇ ਵਸਨੀਕ ਬਣਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।
ਬੇਗਮਪੁਰਾ ਸਹਰ ਕੋ ਨਾਉ, Dukh andoh nahi teh thaao!!
ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜਿਸ ਸ਼ਹਿਰ ਵਿੱਚ ਮੈਂ ਰਹਿੰਦਾ ਹਾਂ, ਜਿਸ ਸ਼ਹਿਰ ਦਾ ਮੈਂ ਵਸਨੀਕ ਹਾਂ, ਉਸ ਸ਼ਹਿਰ ਦਾ ਨਾਮ ਬੇਗਮਪੁਰਾ ਹੈ। ਭਾਵ ਜਿੱਥੇ ਕਿਸੇ ਨੂੰ ਕੋਈ ਗਮ ਨਹੀਂ ਹੈ, ਉਸ ਸ਼ਹਿਰ ਵਿੱਚ ਕਿਸੇ ਨੂੰ ਨਾ ਤਾਂ ਕੋਈ ਦੁੱਖ ਹੈ, ਨਾ ਹੀ ਕੋਈ ਚਿੰਤਾ ਹੈ। ਐਸਾ ਉਹ ਪਵਿੱਤਰ ਅਸਥਾਨ ਹੈ।
ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ।
ਉਸ ਬੇਗਮਪੁਰੇ ਸ਼ਹਿਰ ਵਿੱਚ ਨਾ ਕਿਸੇ ਨੂੰ ਕੋਈ ਸ਼ਰਮਿੰਦਗੀ ਹੈ, ਨਾ ਹੀ ਪਰਮਾਤਮਾ ਦੇ ਨਾਮ ਦਾ ਵਪਾਰ ਕਰਨ ਬਦਲੇ ਟੈਕਸ ਦੇਣਾ ਪੈਂਦਾ ਹੈ। ਉੱਥੇ ਨਾ ਹੀ ਕਿਸੇ ਨੂੰ ਕੋਈ ਡਰ ਹੈ, ਨਾ ਹੀ ਕੋਈ ਗੁਨਾਹ ਹੈ, ਨਾ ਕਿਸੇ ਦੂਸਰੇ ਤੇ ਤਰਸ ਕਰਨ ਦੀ ਲੋੜ ਹੈ, ਕਿਉਂਕਿ ਸਾਰੇ ਹੀ ਆਨੰਦ ਭਰਪੂਰ ਹਨ। ਔਰ ਨਾ ਹੀ ਉੱਥੇ ਕਿਸੇ ਨੂੰ ਕੋਈ ਘਾਟਾ ਹੈ, ਕਿਉਂਕਿ ਉਸ ਬੇਗਮਪੁਰੇ ਸ਼ਹਿਰ ਵਿੱਚ ਸਾਰੇ ਜੀਵ ਸਮਾਨ ਹਨ।
ਅਬ ਮੋਏ ਖੂਬ ਵਤਨ ਗਏ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਰਾਉ।
ਅਬ ਮੋਹਿ ਖੂਬ ਵਤਨ ਗਏ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਹੇ ਭਾਈ, ਹੁਣ ਮੈਂ ਉਸ ਬੇਗਮਪੁਰੇ ਸ਼ਹਿਰ ਵਿੱਚ ਥਾਂ ਪ੍ਰਾਪਤ ਕਰ ਲਈ ਹੈ ਔਰ ਉਹ ਬੇਗਮਪੁਰਾ ਬਹੁਤ ਹੀ ਆਨੰਦ ਭਰਪੂਰ ਹੈ। ਉੱਥੇ ਹਮੇਸ਼ਾ ਹੀ ਸਦੀਵੀ ਸੁੱਖ ਹੈ, ਹਮੇਸ਼ਾ ਹੀ ਖੈਰ ਹੈ। ਉੱਥੇ ਦੇ ਰਹਿਣ ਵਾਲੇ ਸਾਰੇ ਵਸਨੀਕ ਗਮ ਤੋਂ ਰਹਿਤ ਹਨ।
ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੋ ਆਹੀ।
ਉਸ ਬੇਗਮਪੁਰੇ ਸ਼ਹਿਰ ਦੀ ਜੋ ਪਾਤਸ਼ਾਹੀ ਹੈ, ਉਹ ਹਮੇਸ਼ਾ ਹੀ ਕਾਇਮ ਰਹਿਣ ਵਾਲੀ ਹੈ, ਅਟਲ ਹੈ। ਸੰਸਾਰ ਵਿੱਚ ਇੱਕ ਬਾਦਸ਼ਾਹ ਆਉਂਦਾ, ਦੂਸਰਾ ਆਉਂਦਾ, ਤੀਸਰਾ ਆਉਂਦਾ, ਪਰ ਉਹ ਬੇਗਮਪੁਰੇ ਸ਼ਹਿਰ ਦੀ ਜੋ ਪਾਤਸ਼ਾਹੀ ਹੈ, ਉਹ ਹਮੇਸ਼ਾ ਅਟਲ ਰਹਿਣ ਵਾਲੀ ਹੈ।
ਉੱਥੇ ਪਰਮਾਤਮਾ ਦਾ ਕੋਈ ਦੂਸਰਾ ਵਜ਼ੀਰ ਨਹੀਂ, ਤੀਸਰਾ ਕੋਈ ਸਾਖੀ ਨਹੀਂ ਹੈ। ਉੱਥੇ ਕੇਵਲ ਇੱਕੋ ਹੀ ਪਰਮਾਤਮਾ ਦੀ ਪਾਤਸ਼ਾਹੀ ਚੱਲਦੀ ਹੈ।
ਆਬਾਦਾਨ ਸਦਾ ਮਸ਼ਹੂਰ, ਊਹਾ ਗਨੀ ਬਸੈ ਮਾਮੂਰ।
ਪਰਮਾਤਮਾ ਦਾ ਬੇਗਮਪੁਰਾ ਸ਼ਹਿਰ ਪ੍ਰਭੂ ਦੇ ਸਿਮਰਨ ਕਰਨ ਵਾਲਿਆਂ ਜੀਵਾਂ ਦੇ ਨਾਲ ਭਰਪੂਰ ਹੈ। ਉੱਥੇ ਪ੍ਰਭੂ ਦੇ ਸਿਮਰਨ ਕਰਨ ਵਾਲਿਆਂ ਦੀ ਬਹੁਤ ਆਬਾਦੀ ਹੈ ਔਰ ਉਹ ਬੇਗਮਪੁਰਾ ਵਤਨ ਹਮੇਸ਼ਾ ਹੀ ਪ੍ਰਗਟ ਹੈ, ਮਸ਼ਹੂਰ ਹੈ। ਉੱਥੇ ਉਹੀ ਗਨੀ ਧਨਾੜ ਲੋਕ ਵਸਦੇ ਹਨ ਜਿਨ੍ਹਾਂ ਦੇ ਪਾਸ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਹੈ। ਜਗਤ ਰਵਿਦਾਸ ਮਹਾਰਾਜ ਜੀ ਨੇ ਆਪਣੇ ਜੀਵਨ ਦੌਰਾਨ ਵਿਸ਼ਵ ਦੇ ਕੋਨੇ-ਕੋਨੇ ਵਿੱਚ ਜਾ ਕੇ ਉਦਾਸੀਆਂ ਕਰਕੇ ਸੰਸਾਰੀ ਜੀਵਾਂ ਨੂੰ ਪ੍ਰਭੂ ਦੇ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ। ਜੋ ਆਬਾਦਾਨ ਸ਼ਹਿਰ ਹੈ, ਉਹ ਬਗਦਾਦ ਦੇ ਆਸ-ਪਾਸ ਹੈ ਔਰ ਉਹ ਬਹੁਤ ਮਸ਼ਹੂਰ ਸ਼ਹਿਰ ਹੈ। ਉੱਥੇ ਸਾਰੇ ਲੋਕ ਧਨਾੜ ਬਸਦੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉੱਥੇ ਤੱਕ ਗਏ ਔਰ ਸੰਸਾਰੀ ਜੀਵਾਂ ਨੂੰ ਸਤ ਉਪਦੇਸ਼ ਬਖਸ਼ਿਸ਼ ਕੀਤਾ। ਸਤਿਗੁਰੂ ਮਹਾਰਾਜ ਜੀ ਫਰਮਾਉਂਦੇ ਨੇ, ਪਰਮਾਤਮਾ ਦਾ ਜੋ ਬੇਗਮਪੁਰਾ ਸ਼ਹਿਰ ਹੈ ਉਹ ਹਮੇਸ਼ਾ ਆਬਾਦ ਰਹਿਣ ਵਾਲਾ ਹੈ, ਉਸ ਵਿੱਚ ਕਦੀ ਕਮੀ ਨਹੀਂ ਆਉਂਦੀ। ਉੱਥੇ ਉਹ ਲੋਕ ਰਹਿੰਦੇ ਹਨ, ਉਹ ਗਨੀ, ਉਹ ਧਨਾੜ ਲੋਕ ਰਹਿੰਦੇ ਹਨ ਜਿਨ੍ਹਾਂ ਦੇ ਪਾਸ ਪਰਮਾਤਮਾ ਦਾ ਨਾਮ ਹੈ। ਸੰਸਾਰ ਵਿੱਚ ਜੀਵ ਧਨਾੜ ਹੈ, ਉਸ ਕੋ ਧਨ ਖਤਮ ਹੋ ਜਾਂਦਾ, ਉਹ ਕੰਗਾਲ ਹੋ ਜਾਂਦਾ, ਪਰ ਜਿਸ ਜੀਵ ਦੇ ਪਾਸ ਪਰਮਾਤਮਾ ਦਾ ਨਾਮ ਧਨ ਹੈ, ਉਹ ਪਰਮਾਤਮਾ ਦੇ ਬੇਗਮਪੁਰੇ ਸ਼ਹਿਰ ਦਾ ਵਸਨੀਕ ਬਣ ਜਾਂਦਾ ਹੈ ਔਰ ਉਸ ਨੂੰ ਉੱਥੇ ਹੀ ਅਟਲ ਅਸਥਾਨ ਪ੍ਰਾਪਤ ਹੋ ਜਾਂਦਾ ਹੈ।
ਤਿਉ ਤਿਉ ਸੈਲ ਕਰੇ ਜਿਉ ਭਾਵੈ, ਮਹਿਰਮ ਮਹਿਲ ਨਾ ਕੋ ਅਟਕਾਵੈ।
ਤਿਉ ਤਿਉ ਸੈਲ ਕਰੇ ਜਿਉ ਭਾਵੈ, ਮਹਿਰਮ ਮਹਿਲ ਨਾ ਕੋ ਅਟਕਾਵੈ। ਉਸ ਬੇਗਮਪੁਰੇ ਸ਼ਹਿਰ ਵਿੱਚ ਜੀਵਾਂ ਨੂੰ ਜਿਵੇਂ ਜਿਵੇਂ ਪਾਉਂਦਾ ਹੈ, ਉਹ ਪਰਮਾਤਮਾ ਦੇ ਬੇਗਮਪੁਰੇ ਸ਼ਹਿਰ ਵਿੱਚ ਸੈਰ ਕਰਦੇ ਹਨ। ਅਧਿਆਤਮਕ ਮਹਿਲਾਂ ਤੋਂ ਜੋ ਜਾਣੂ ਹਨ, ਉਹ ਜਿਵੇਂ ਚਾਹਣ ਸੈਰ ਕਰਦੇ ਹਨ, ਉਹਨਾਂ ਨੂੰ ਕੋਈ ਰੁਕਾਵਟ ਨਹੀਂ ਹੈ, ਜਿੱਥੇ ਮਰਜ਼ੀ ਘੁੰਮ ਫਿਰ ਸਕਦੇ ਹਨ।
ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ।
ਜਗਤ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਮੈਂ ਸਭ ਤਰ੍ਹਾਂ ਦੇ ਬੰਧਨਾਂ ਚੋਂ ਮੁਕਤ ਖਲਾਸ ਚਮਾਰ ਹਾਂ ਔਰ ਉਸ ਪ੍ਰਭੂ ਦੇ ਬੇਗਮਪੁਰੇ ਵਤਨ ਦਾ ਵਸਨੀਕ ਹਾਂ। ਜਿਹੜਾ ਜੀਵ ਪ੍ਰਭੂ ਨਾਲ ਇਕਮਿਕ ਹੋ ਜਾਂਦਾ ਹੈ, ਉਹ ਸਭ ਤਰ੍ਹਾਂ ਦੇ ਬੰਧਨਾਂ ਚੋਂ ਮੁਕਤ ਹੋ ਕੇ ਬੇਗਮਪੁਰੇ ਸ਼ਹਿਰ ਦਾ ਵਸਨੀਕ ਬਣਦਾ ਹੈ ਔਰ ਉਹੀ ਮੇਰਾ ਮਿੱਤਰ ਹੈ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ, ਇਹ ਜੀਵ ਬੰਧਨਾਂ ਤੋਂ ਮੁਕਤ ਕਦੋਂ ਹੁੰਦਾ? ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਜਿਨ੍ਹਾਂ ਨੂੰ ਸੰਤ ਮਿਲ ਜਾਂਦੇ, ਜਿਹੜੇ ਜੀਵ ਸੰਤਾਂ ਤੋਂ ਨਾਮਦਾਨ ਲੈ ਕੇ ਉਸ ਦੀ ਕਮਾਈ ਕਰਦੇ, ਉਹ ਜੀਵ ਇਸ ਸੰਸਾਰ ਵਿੱਚ ਸਭ ਤਰ੍ਹਾਂ ਦੇ ਬੰਧਨਾਂ ਚੋਂ ਮੁਕਤ ਹੋ ਕੇ ਖਲਾਸ ਹੋ ਕੇ ਪਰਮਾਤਮਾ ਦੀ ਦਰਗਾਹ ਵਿੱਚ ਜਾਂਦੇ। ਭਾਵ ਉਸ ਬੇਗਮਪੁਰੇ ਸ਼ਹਿਰ ਦਾ ਜੋ ਰਸਤਾ ਹੈ, ਉਹ ਸੰਤ ਦੱਸਦੇ ਹਨ। ਉਹ ਹੈ ਜੋ ਸੰਤ ਮਹਾਂਪੁਰਸ਼ ਨਾਮਦਾਨ ਬਖਸ਼ਿਸ਼ ਕਰਦੇ ਹਨ, ਉਹੀ ਬੇਗਮਪੁਰੇ ਸ਼ਹਿਰ ਦਾ ਰਸਤਾ ਹੈ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜੈ ਜਾਣੇ। ਉਹੀ ਜੀਵ ਇਸ ਸੰਸਾਰ ਵਿੱਚ ਬੰਧਨਾਂ ਤੋਂ ਮੁਕਤ ਹਨ ਜਿਨ੍ਹਾਂ ਨੇ ਪਰਮਾਤਮਾ ਦੀ ਪ੍ਰੇਮਾ ਭਗਤੀ ਜਾਣੀ ਹੈ। ਤੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭ ਜੀਵਾਂ ਨੂੰ ਉਸ ਪਰਮਾਤਮਾ ਦੇ ਬੇਗਮਪੁਰੇ ਸ਼ਹਿਰ ਦੇ ਵਸਨੀਕ ਬਣਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਇਸ ਪਾਵਨ ਸ਼ਬਦ ਦਾ ਦੂਸਰਾ ਅਰਥ, ਜਿਸ ਸਮੇਂ ਜਗਤ ਰਵਿਦਾਸ ਮਹਾਰਾਜ ਦਾ ਇਸ ਸੰਸਾਰ ਵਿੱਚ ਆਗਮਨ ਹੋਇਆ, ਪੂਰੇ ਵਿਸ਼ਵ ਵਿੱਚ ਭੇਦ ਭਾਵ ਸੀ, ਕਿਤੇ ਜਾਤ ਪਾਤ ਦਾ, ਕਿਤੇ ਗੋਰੇ ਕਾਏ ਦਾ। ਸਤਿਗੁਰੂ ਰਵਿਦਾਸ ਮਹਾਰਾਜ ਨੇ ਸਭ ਜੀਵਾਂ ਨੂੰ ਬੇਗਮਪੁਰੇ ਵਤਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ। ਸਤਿਗੁਰੂ ਜੀ ਫਰਮਾਉਂਦੇ ਨੇ, ਵਿਸ਼ਵ ਵਿੱਚ ਐਸੀ ਵਿਵਸਥਾ ਹੋਵੇ, ਬੇਗਮਪੁਰਾ ਸ਼ਹਿਰ ਕੋ ਨਾਉ, ਜਿਸ ਵਤਨ ਦਾ ਨਾਮ ਬੇਗਮਪੁਰਾ ਵਤਨ ਹੋਵੇ, ਜਿੱਥੇ ਕਿਸੇ ਨੂੰ ਕੋਈ ਗਮ ਨਾ ਹੋਵੇ, ਜਾਤ ਪਾਤ ਦਾ, ਪਰਾਧੀਨ ਦਾ, ਗੁਲਾਮੀ ਦਾ, ਰੰਗ ਭੇਦ ਨਸਲ ਦਾ ਕੋਈ ਵੀ ਗਮ ਨਾ ਹੋਵੇ, ਨਾ ਕਿਸੇ ਨੂੰ ਦੁੱਖ ਹੋਵੇ, ਨਾ ਕਿਸੇ ਨੂੰ ਚਿੰਤਾ ਹੋਵੇ, ਨਾ ਕਿਸੇ ਨੂੰ ਕੋਈ ਸ਼ਰਮਿੰਦਗੀ ਹੋਵੇ, ਨਾ ਕਿਸੇ ਨੂੰ ਵਪਾਰ ਕਰਨ ਬਦਲੇ ਜਬਰੀ ਟੈਕਸ ਦੇਣਾ ਪੈਂਦਾ ਹੋਵੇ, ਔਰ ਨਾ ਹੀ ਕਿਸੇ ਨੂੰ ਕੋਈ ਖੌਫ ਹੋਵੇ, ਨਾ ਹੀ ਕੋਈ ਗੁਨਾਹ ਹੋਵੇ, ਨਾ ਹੀ ਕਿਸੇ ਨੂੰ ਦੂਸਰੇ ਤਰਸ ਕਰਨ ਦੀ ਲੋੜ ਪਵੇ, ਸਾਰੇ ਬਰਾਬਰ ਹੋਣ, ਨਾ ਹੀ ਕਿਸੇ ਨੂੰ ਘਾਟਾ ਹੋਵੇ। ਐਸਾ ਸੰਸਾਰ 'ਚ ਵਤਨ ਹੋਵੇ, ਹਰ ਜੀਵਾਂ ਨੂੰ ਐਸੇ ਵਤਨ ਵਿੱਚ ਸਮਾਨ ਨਾਗਰਿਕਤਾ ਪ੍ਰਾਪਤ ਹੋਵੇ ਔਰ ਸਾਰੇ ਜਿੱਥੇ ਖੈਰੀਅਤ ਨਾਲ ਰਹਿਣ, ਆਨੰਦ ਭਰਪੂਰ ਰਹਿਣ ਔਰ ਐਸੀ ਵਿਵਸਥਾ ਹੋਵੇ ਹਮੇਸ਼ਾ ਰਹਿਣ ਵਾਲੀ ਹੋਵੇ, ਸਭ ਜੀਵਾਂ ਨੂੰ ਸਮਾਨ ਨਾਗਰਿਕਤਾ ਪ੍ਰਾਪਤ ਹੋਵੇ, ਕੋਈ ਦੂਸਰੇ ਤੀਸਰੇ ਦਰਜੇ ਦਾ ਨਾਗਰਿਕ ਨਾ ਹੋਵੇ, ਸਭ ਜੀਵ ਸਮਾਨ ਹੋਣ, ਸਾਰੇ ਬੇਗਮਪੁਰੇ ਵਤਨ ਦੇ ਵਸਨੀਕ ਆਬਾਦ ਹੋਣ, ਸਭ ਨੂੰ ਰੋਟੀ ਕੱਪੜਾ ਮਕਾਨ ਮਿਲੇ, ਸਭ ਨੂੰ ਸਮਾਨ ਅਧਿਕਾਰ ਪ੍ਰਾਪਤ ਹੋਣ। ਔਰ ਸਤਿਗੁਰੂ ਮਹਾਰਾਜ ਜੀ ਫਰਮਾਉਂਦੇ ਹਨ, ਜਿਵੇਂ ਜੀਵ ਨੂੰ ਚਾਹਵੇ ਉਹ ਘੁੰਮ ਫਿਰ ਸਕੇ, ਸਭ ਨੂੰ ਘੁੰਮਣ ਫਿਰਨ ਦੀ ਸਮਾਨਤਾ ਹੋਵੇ, ਸਭ ਨੂੰ ਏਕਤਾ ਸਮਾਨਤਾ ਭਾਈਚਾਰਾ ਪ੍ਰਾਪਤ ਹੋਵੇ ਔਰ ਹਰੇਕ ਜੀਵ ਆਪਣੇ ਅਧਿਕਾਰਾਂ ਕਰਤੱਵਾਂ ਪ੍ਰਤੀ ਜਾਣੂ ਹੋਵੇ। ਹਰ ਜੀਵ ਇਸ ਸੰਸਾਰ ਵਿੱਚ ਸਭ ਤਰ੍ਹਾਂ ਦੇ ਬੰਧਨਾਂ ਤੋਂ ਮੁਕਤ ਹੋਵੇ ਔਰ ਹਰੇਕ ਨੂੰ ਆਜ਼ਾਦੀ ਪ੍ਰਾਪਤ ਹੋਵੇ, ਸੁਤੰਤਰਤਾ ਸਮਾਨਤਾ ਪ੍ਰਾਪਤ ਹੋਵੇ, ਹਰ ਜੀਵ ਐਸੇ ਵਤਨ ਵਿੱਚ ਸੁਖਪੂਰਵਕ ਰਹਿ ਸਕੇ। ਐਸੇ ਬੇਗਮਪੁਰੇ ਵਤਨ ਦਾ ਸੰਕਲਪ ਜਗਤ ਰਵਿਦਾਸ ਮਹਾਰਾਜ ਜੀ ਨੇ ਪੂਰੇ ਵਿਸ਼ਵ ਨੂੰ ਦਿੱਤਾ ਔਰ ਫਰਮਾਇਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਬਨ ਕੋ ਅੰਨ, ਛੋਟ ਬੜੇ ਸਭ ਸੰਬਸੇ, ਰਵਿਦਾਸ ਰਹੇ ਪ੍ਰਸੰਨ। ਮੈਂ ਐਸੀ ਵਿਵਸਥਾ ਵਿਸ਼ਵ ਵਿੱਚ ਦੇਖਣੀ ਚਾਹੁੰਦਾ ਹਾਂ ਜਿੱਥੇ ਸਭ ਨੂੰ ਮੁੱਢਲੀਆਂ ਜ਼ਰੂਰਤਾਂ ਪ੍ਰਾਪਤ ਹੋਣ, ਸਾਰੇ ਜੀਵ ਪ੍ਰਸੰਨਤਾ ਪੂਰਵਕ ਰਹਿਣ। ਐਸੇ ਵਤਨ ਸਤਿਗੁਰੂ ਰਵਿਦਾਸ ਮਹਾਰਾਜ ਨੇ ਵਿਸ਼ਵ ਅੱਗੇ ਉਸ ਦਾ ਸੰਕਲਪ ਰੱਖਿਆ ਜੀ।